ਬੀਤੇ ਕੁਝ ਦਿਨਾਂ ਤੋਂ ਫਰੀਦਕੋਟ ਦੇ ਵਿੱਚ ਕੂੜਾ ਨਾ ਚੁੱਕੇ ਜਾਣ ਵਾਲਾ ਮਾਮਲਾ ਭਟਕਿਆ ਹੋਇਆ ਹੈ। ਬੀਤੇ ਦਿਨੀ ਸਾਬਕਾ ਕਾਂਗਰਸੀ ਵਿਧਾਇਕ ਫਰੀਦਕੋਟ ਵੱਲੋਂ ਨਗਰ ਕੌਂਸਲ ਫਰੀਦਕੋਟ ਨੂੰ ਫੰਡ ਨਾ ਮਿਲਣ ਦੇ ਕਾਰਨ ਘਰਾਂ ਤੇ ਕੂੜੇ ਦੇ ਡੰਪਾਂ ਤੋਂ ਕੂੜਾ ਨਾ ਚੁੱਕੇ ਜਾਣ ਤੇ ਗੱਡੀਆਂ ਦੇ ਵਿੱਚ ਤੇਲ ਨਾ ਹੋਣ ਦੇ ਦੋਸ਼ ਲਗਾਏ ਗਏ ਸਨ, ਜਿਸ ਦਾ ਕਾਰਨ ਨਗਰ ਕੌਂਸਲ ਫਰੀਦਕੋਟ ਨੂੰ ਫੰਡ ਨਾ ਮਿਲਣਾ ਆਖਿਆ ਗਿਆ ਸੀ ਅਤੇ ਕਿਸੇ ਨੂੰ ਵੀ dubate ਕਰਨ ਦੇ ਲਈ ਖੁੱਲ੍ਹਾ ਚੈਲੰਜ ਦਿੱਤਾ ਗਿਆ ਸੀ, ਜਿਸ dubate ਨੂੰ ਸਵੀਕਾਰ ਕਰਦੇ ਹੋਏ ਫਰੀਦਕੋਟ ਦੇ ਅਰਸ਼ ਸੱਚਰ ਵੱਲੋਂ ਪ੍ਰੈਸ ਕਾਨਫਰੰਸ ਕਰ ਵਿਧਾਇਕ ਸਾਹਿਬ ਨੂੰ ਲਲਕਾਰਿਆ ਗਿਆ ਸੀ ਅਤੇ ਕਿਹਾ ਸੀ ਕਿ ਮੇਰੇ ਕੋਲ ਪੂਰੇ ਕਾਗਜ਼ਾਤ ਨੇ, ਮੈਂ ਇੱਕ ਇੱਕ ਗੱਲ ਦਾ ਸਬੂਤਾਂ ਦੇ ਆਧਾਰ ਤੇ ਜਵਾਬ ਦੇਵਾਂਗਾ। ਅੱਜ ਫਿਰ ਫਰੀਦਕੋਟ ਦੇ ਵਿੱਚ ਕੂੜੇ ਦੇ ਡੰਪ ਨੂੰ ਲੈ ਕੇ ਬਣਿਆ ਹੋਇਆ ਰੇੜਕਾ ਉਸ ਵੇਲੇ ਵਧ ਗਿਆ ਜਦੋਂ ਡੰਪ ਦੇ ਨੇੜੇ ਮੌਜੂਦ ਘਰਾਂ ਵਾਲਿਆਂ ਨੇ ਨਗਰ ਕੌਂਸਲ ਫਰੀਦਕੋਟ ਦੀਆਂ ਕੂੜੇ ਵਾਲੀਆਂ ਟਰਾਲੀਆਂ ਨੂੰ ਘੇਰ ਲਿਆ ਅਤੇ ਕੂੜੇ ਸੁੱਟੇ ਜਾਣ ਦਾ ਵਿਰੋਧ ਕੀਤਾ ਗਿਆ।
ਇਹ ਜੀ ਇੱਥੇ ਸਾਰੇ ਇੱਥੇ ਜੀ ਗੰਦ ਸੜਕ ਤੇ ਸਿੱਟ ਜਾਂਦੇ, ਜਿੱਥੇ ਜੀ ਕਰਦਾ ਜਿਹਦਾ ਉੱਥੇ ਲਾ ਕੇ ਤੁਰ ਜਾਂਦਾ ਜੀ। ਧੂੰਏ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ, ਸਾਰੀ ਸੜਕ ਧੂੰਏ ਨਾਲ ਭਰ ਜਾਂਦੀ ਜੀ। ਕੋਈ ਕੱਲ੍ਹ ਨੂੰ ਵੱਡੀ ਦੁਰਘਟਨਾ ਵੀ ਹੋ ਸਕਦੀ ਆ, ਜਿਵੇਂ ਪਿਛਲੇ ਸਾਲ ਬੱਸ ਡਿੱਗ ਪਈ ਸੀਗੀ ਜੀ ਇੱਥੇ ਇੱਕ ਸੇਮ ਨਾਲੇ ਦੇ ਵਿੱਚ, ਉਦੋਂ ਬਹੁਤ ਨੁਕਸਾਨ ਹੋਇਆ। ਇਹ ਅਸੀਂ ਬਹੁਤ ਜੀ ਬਹੁਤ ਟਾਈਮ ਤੋਂ ਅਸੀਂ ਤਾਂ ਫਿਰ ਰਹੇ ਹਾਂ ਵੀ ਇਹਦਾ ਕੋਈ ਹੱਲ ਹੋਵੇ, ਪਰ ਕੋਈ ਪ੍ਰਸ਼ਾਸਨ ਸਾਨੂੰ ਦੇ ਨਹੀਂ ਰਿਹਾ, ਕੋਈ ਇਹਦਾ ਹੱਲ ਕਰਕੇ ਨਹੀਂ ਦੇ ਰਿਹਾ। ਅਤੇ ਇਹ ਬਸ ਜਿੱਥੇ ਜਿਹਦਾ ਜੀ ਕਰਦਾ ਉੱਥੇ ਹੀ ਲਾ ਕੇ ਤੁਰ ਜਾਂਦਾ ਜੀ, ਸੇਮ ਨਾਲੇ ਦੇ ਵਿੱਚ ਲਾਈ ਜਾਂਦੇ ਆ ਜੀ। ਗਾਂਹ ਰਾਹ ਸਾਰਾ ਬੰਦ ਕੀਤਾ ਪਿਆ, ਜਿੱਥੇ ਜੀ ਕਰਦਾ ਉੱਥੇ ਹੀ ਲਾ ਜਾਂਦੇ ਆ। ਇਹਨਾਂ ਨੂੰ ਅਸੀਂ ਬਹੁਤ ਵਾਰੀ ਰੋਕਿਆ ਵੀ ਹੈ ਜੀ, ਅਤੇ ਪਰ ਇਹ ਰਾਤ ਨੂੰ ਅਸੀਂ ਜਿੰਨਾ ਕੁ ਟਾਈਮ ਬਸ ਉਡੀਕਦੇ ਹਾਂ ਨਹੀਂ ਆਉਂਦੇ, ਫਿਰ ਰਾਤ ਨੂੰ ਜਦੋਂ ਉੱਠ ਜਾਂਦੇ ਉਦੋਂ ਆ ਜਾਂਦੇ ਆ। ਕੋਈ ਵੇਖ ਵੇਖ ਲਾਈ ਜਾਂਦੀ, ਜਿਵੇਂ ਜਦੋਂ ਕੂੜਾ ਥੋੜ੍ਹਾ ਜਿਹਾ ਜਿੱਥੇ ਸਿੱਟ ਤਾ ਫਿਰ ਅਗਲੇ ਨੂੰ ਹੋ ਜਾਂਦਾ ਵੀ ਇੱਥੇ ਸਿੱਟਿਆ ਅਤੇ ਲਾਈ ਚਲੋ ਢੇਰ, ਉੱਥੇ ਹੀ ਸਿੱਟੀ ਜਾਂਦੇ ਆ ਜੀ ਸਾਰੇ। ਹਾਂਜੀ, ਘਰ ਬਹੁਤ ਆ ਜੀ, ਘਰ 250-300 ਘਰ ਆ ਜੀ, 2 ਸਕੂਲ ਆ ਜੀ, ਅਤੇ 3-4 ਪਿੰਡਾਂ ਤੱਕ ਜਾਂਦਾ ਇਹਦਾ ਧੂੰਆਂ ਜੀ।
ਕਿੰਨੇ ਕੁ ਘਰ ਇੱਥੇ ਨੇੜੇ ਹੈਗੇ ਤੇਰੇ? ਦੋ ਤਾਂ ਸਕੂਲ ਹੈ ਜੀ।
ਇੱਕ ਜਿਵੇਂ ਟਿੱਬੀ ਭਰਾਈਆਂ ਇੱਧਰ ਪਿੰਡ ਆ ਜੀ, ਇੱਧਰ ਨਰਾਇਣਗੜ੍ਹ ਵੀਰੇ ਵਾਲਾ, ਕੋਠੇ ਸੰਧੂ ਆ ਗਏ ਸਾਡੇ ਜੀ, 40-50 ਘਰ ਇੱਧਰ ਆ ਜੀ। ਅਤੇ ਆਹ ਸ਼ਾਹੀ ਹਵੇਲੀ ਸਾਰੀ ਜੀ ਭਰ ਜਾਂਦੀ, ਇੱਥੇ ਕਿੰਨੇ ਲੋਕ ਆਉਂਦੇ ਸ਼ਾਮ ਨੂੰ ਜੀ, ਸਾਰੀ ਇੱਧਰ ਧੂੰਆਂ ਭਰ ਜਾਂਦਾ ਸਾਰੇ, ਅਤੇ ਲੋਕ ਆਉਣੋਂ ਹਟ ਗਏ ਸੀਗੇ ਸ਼ਾਹੀ ਹਵੇਲੀ। ਮੰਗ ਇਹੀ ਹੈ ਜੀ, ਇਹਦਾ ਚੱਕਿਆ ਹੀ ਜਾਵੇ ਇੱਥੋਂ ਸਾਰਾ ਸਿਸਟਮ, ਫੇਰ ਹੀ ਹੱਲ ਆ ਜੀ ਕੋਈ, ਕਿਉਂਕਿ ਜੇ ਆਹ ਰਾਹ ਵੀ ਇਕੱਲਾ ਸਾਫ਼ ਕਰਦੇ ਫਿਰ ਵੀ ਉਹ ਧੂੰਏ ਦੀ ਪ੍ਰੋਬਲਮ ਤਾਂ ਉਵੇਂ ਹੀ ਆਊਗੀ ਜੀ। ਹਾਂਜੀ, ਅੱਗ ਇਹ ਤਾਂ ਜੀ 24 ਘੰਟੇ ਹੀ ਚੱਲਦੀ ਹੈ ਜੀ, ਇਹ ਬਸ ਇੱਕ ਵਾਰੀ ਲਾ ਦਿੰਦੇ, ਫਿਰ ਗਾਂਹ ਦੀ ਗਾਂਹ ਸਰਕਲ ਚੱਲੀ ਜਾਂਦਾ ਜੀ।
ਅੱਗ ਲਾਉਂਦੇ ਕੂੜੇ ਨੂੰ ਇੱਥੇ?
ਅਤੇ ਹੁਣ ਤਾਂ ਚਲੋ ਧੁੰਦ ਕਰਕੇ 2-4 ਦਿਨ ਹੋ ਗਏ ਥੋੜ੍ਹਾ ਜਿਹਾ ਟਿਕਿਆ ਕੰਮ, ਅਤੇ ਨਹੀਂ ਤਾਂ ਬੁਰਾ ਹਾਲ ਹੀ ਹੁੰਦਾ ਜੀ, ਇੱਥੋਂ ਲੰਘਣਾ ਔਖਾ ਹੋ ਜਾਂਦਾ।
ਮੇਰਾ ਨਾਂ ਜਤਿੰਦਰ ਸਿੰਘ ਹੈ ਜੀ, ਸਰਾਂ।
ਜਤਿੰਦਰ ਜੀ, ਕੀ ਸਮੱਸਿਆ ਅੱਜ ਕਿਉਂ ਟਰੈਕਟਰ ਟਰਾਲੀਆਂ ਰੋਕੀਆਂ ਨਗਰ ਕੌਂਸਲ?
ਸਮੱਸਿਆ ਹੈ ਜੀ, ਇੱਥੇ ਕਮੇਟੀ ਦੀ ਜਗ੍ਹਾ ਹੈ ਜੀ, ਉਹ ਡੰਪ ਜਿਹੜਾ 6 ਕਨਾਲ ਦੇ ਵਿੱਚ ਆ, ਉਹ ਡੰਪ ਬਿਲਕੁਲ ਫੁੱਲ ਹੋ ਚੁੱਕਿਆ। ਜਿਹੜੇ ਇਹ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਸਾਡੇ ਕੋਲੇ ਆਏ ਹੋਏ ਆ, ਪਰ ਜਿਹੜੇ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਅਫਸਰ ਹੈ ਜਿਹੜੇ, ਉਹ ਉਹਨਾਂ ਦੇ ਕਹਿਣ ਤੇ ਇਹ ਵੇਖੋ ਤੁਸੀਂ ਇੱਧਰ ਦੇਖ ਲਓ, ਸਾਰਾ ਰਸਤੇ ਦੇ ਵਿੱਚ ਹੀ ਸਾਰਾ ਗੰਦ ਸਿੱਟਿਆ ਪਿਆ। ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ।
ਪ੍ਰਧਾਨ ਜੀ ਦੇ ਕਹਿਣ ਦੇ ਬਾਵਜੂਦ ਵੀ ਇੱਥੇ ਕੋਈ ਹਜੇ ਤੱਕ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ।
ਕੀ ਕਾਰਨ ਆ, ਸਮੱਸਿਆ ਕੀ ਨੂੰ ਆ ਇੱਥੇ?
ਸਮੱਸਿਆ ਇਹ ਜੀ, ਪਹਿਲਾਂ ਇਹਨਾਂ ਨੇ ਡੰਪ ਜਿਹੜਾ ਇਹ ਸਫਾਈ ਕਰਨ ਵਾਸਤੇ ਦਿੱਤਾ ਸੀਗਾ ਕਿਸੇ ਕੰਪਨੀ ਨੂੰ, ਉਹ ਕੰਪਨੀ ਹੁਣ ਜਾ ਚੁੱਕੀ ਆ। ਉਹ ਕਹਿੰਦੇ ਵੀ 10 ਟਰਾਲੀਆਂ ਦਾ ਅਸੀਂ ਛਾਣਦੇ ਹਾਂ ਤੇ 50 ਟਰਾਲੀਆਂ ਉੱਪਰੋਂ ਆ ਜਾਂਦੀਆਂ, ਹੋਰ ਜਗ੍ਹਾ ਦੀ ਜ਼ਰੂਰਤ ਹੈ। ਜਿੰਨਾ ਚਿਰ ਇਹਦੀ ਛਾਣ ਦੀ ਸਮੱਸਿਆ ਨਹੀਂ ਹੱਲ ਹੁੰਦੀ ਗੰਦ ਦੀ, ਓਨਾ ਚਿਰ ਇਹ ਸਮੱਸਿਆ ਹੱਲ ਹੋਣੀ ਨਹੀਂ।
ਉਹ ਇੰਨੀ ਕੁ ਜ਼ਿਆਦਾ ਸਮੱਸਿਆ ਇੱਥੇ ਆ ਰਹੀ ਹੈ, ਜਿੰਨਾ ਵੀ ਇੱਥੇ ਡੰਪ ਤੇ ਕੂੜਾ ਕਰਕਟ ਸ਼ਹਿਰ ਦਾ ਇਕੱਠਾ ਹੋ ਰਿਹਾ ਹੈ, ਇਹ ਜਿੱਦਣ ਬਾਰਿਸ਼ਾਂ ਆ ਗਈਆਂ ਸੀਪਿੰਗ ਹੋ ਕੇ ਸਾਰਾ ਥੱਲੇ ਜਾਣਾ ਹੈ।
ਮੱਖੀਆਂ ਬਹੁਤ
ਜਿਹੜੀ ਕੈਂਸਰ ਦੀ ਸਮੱਸਿਆ ਇੱਥੇ ਪੈਦਾ ਫਿਰ ਹੋਣ ਲੱਗ ਗਈ ਨੇ, ਜਿਹਦੇ ਬਾਰੇ ਸ਼ਹਿਰ ਦੇ ਚੰਗੇ ਚੰਗੇ ਨੁਮਾਇੰਦੇ ਵੀ ਰੋਕਥਾਮ ਕਰ ਰਹੇ ਆ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਸਰਕਾਰ ਦਾ ਇੱਕ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ। ਸਵੇਰ ਦੇ ਅਸੀਂ ਨੀਅਰ ਅਬਾਊਟ ਕੋਈ 9:30 ਵਜੇ ਦੇ ਕਰੀਬ ਅਸੀਂ ਇੱਥੇ ਖੜ੍ਹੇ ਹਾਂ ਤੇ ਨਾ ਹੀ ਇੱਥੇ ਕੋਈ ਪੈਸਾ ਪਹੁੰਚ ਰਿਹਾ।
ਸਰਕਾਰ ਫੰਡ ਹੀ ਨਹੀਂ ਪ੍ਰੋਵਾਈਡ ਕਰਾ ਰਹੀ ਕਮੇਟੀ ਨੂੰ।
ਪਤਾ ਨਹੀਂ ਇਹ ਕਿੱਧਰ ਜਾਂਦੇ ਪੈਸੇ ਇਹਨਾਂ ਦੇ ਕਮੇਟੀ ਵਾਲਿਆਂ ਦੇ ਜਾਂ ਸਰਕਾਰ ਦੇ ਫੰਡ ਕਿੱਧਰ ਜਾਂਦੇ ਨੇ। ਪਿੱਛੇ ਜੇ ਤਾਂ ਮੈਨੂੰ ਇਹ ਵੀ ਪਤਾ ਲੱਗਿਆ ਸੀ ਵੀ ਸਰਕਾਰ ਦੇ ਜਿੰਨੇ ਵੀ ਇੱਥੇ ਕਮੇਟੀ ਦੇ ਬੰਦੇ ਬੈਠੇ ਨੇ, ਉਹਨਾਂ ਨੇ ਕੋਈ ਆਡਿਟ ਵਗੈਰਾ ਨਹੀਂ ਕੀਤੇ ਤੇ ਜਿਹਦੇ ਕਰਕੇ ਸਾਨੂੰ ਫੇਰ ਫੰਡ ਨਹੀਂ ਆਏ ਕਮੇਟੀ ਨੂੰ। ਉਹ ਪੈਸਾ ਲਾਉਣ ਵੀ ਕਿੱਥੋਂ? ਹੁਣ ਸ਼ਹਿਰ ਦਾ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ, ਜਿਹੜਾ ਸਾਰਾ ਇਕੱਠਾ ਕੂੜਾ ਕਰਕਟ ਜਿੰਨਾ ਵੀ ਇਹਨਾਂ ਨੂੰ ਪੈਸੇ ਪੂਸੇ ਪ੍ਰਧਾਨ ਜੀ ਵੱਲੋਂ ਇਕੱਠੇ ਕੁੱਠੇ ਕਰਾ ਕੇ ਦਿੱਤੇ ਗਏ ਨੇ, ਉਹ ਹੁਣ ਹੱਲ ਹੋਣ ਲੱਗਿਆ ਤੇ ਉਰੇ ਹੀ ਸਿੱਟਿਆ ਜਾਂਦਾ।
ਉਹ ਪ੍ਰਧਾਨ ਜੀ ਨੇ ਕੋਲੋਂ ਪੈਸੇ ਦਿੱਤੇ ਨੇ,
ਸਾਰਾ ਸੇਮ ਨਾਲਾ ਬੰਦ ਹੋ ਰਿਹਾ, ਜੋ ਕਿ ਇਹਨਾਂ ਦੀਆਂ ਟਰਾਲੀਆਂ ਕੂੜੇ ਕਰਕਟ ਦੀਆਂ ਵਿੱਚ ਜਾ ਰਹੀਆਂ। ਜੇ ਉਹਨਾਂ ਦਾ ਹੱਲ ਨਾ ਹੋਇਆ, ਕੱਲ੍ਹ ਨੂੰ ਬਾਰਿਸ਼ਾਂ ਬੂਰਸ਼ਾਂ ਦਾ ਕੰਮ ਜ਼ਿਆਦਾ ਹੈਗਾ, ਸਾਰਾ ਡਰੇਨ ਬੰਦ ਹੋ ਜਾਊਗਾ, ਜਿਹਦੇ ਲਈ ਸਾਨੂੰ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ।
ਜਿਹਦੇ ਨਾਲ ਫਸਲ ਮਰ ਜੂਗੀ ਸਾਰੀ।
ਸਾਰੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਲੰਘਣ ਨੂੰ ਬਿਲਕੁਲ ਵੀ ਰਸਤਾ ਅੱਗੇ ਹੈ ਨਹੀਂ ਜਿਨ੍ਹਾਂ ਦੀਆਂ ਜ਼ਮੀਨਾਂ ਨਾਲ ਲੱਗਦੀਆਂ।
ਕੀ ਮੰਗ ਕਰ?
ਮੰਗ ਇਹੀ ਹੈ ਵੀ ਸਾਡੀ ਇਹ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਜੇ ਇੱਥੇ ਡੰਪ ਬਣਿਆ ਹੋਇਆ ਤੇ ਇਹਦਾ ਪ੍ਰੋਪਰ ਹੀ ਤਰੀਕੇ ਨਾਲ ਇਹਨੂੰ ਕੂੜਾ ਕਰਕਟ ਨੂੰ ਸਮੇਟਣ ਦਾ ਸਿਸਟਮ ਲਾਉਣਾ ਚਾਹੀਦਾ।
ਆ ਦੇਖ ਹੀ ਲਿਆ ਤੁਸੀਂ ਵੀ ਆ ਸਮੱਸਿਆ ਜਿਹੜੀ ਆ ਨਗਰਪਾਲਿਕਾ ਦੀ, ਟਰਾਲੀਆਂ ਵਾਲੀਆਂ ਕਮੇਟੀ ਵਾਲੇ ਟਰਾਲੀਆਂ ਜਿਹੜੀਆਂ ਇੱਥੇ ਲਾ ਕੇ ਰਾਤ ਨੂੰ ਜਾ ਵੜਦੇ। ਦੋ ਤਿੰਨ ਵਾਰੀ ਅਸੀਂ ਰੋਕਿਆ ਵੀ ਹੈ ਇਹਨਾਂ ਨੂੰ, ਪਰ ਨਹੀਂ ਹਟਦੇ, ਬੇਸ਼ਰਮ ਹੈ। ਉਹ ਮਾਸ ਵੇਖ ਲਓ ਉੱਧਰ, ਉਹ ਵੀ ਇੱਥੇ ਲਾ ਕੇ ਜਾਂਦੇ। ਮੈਂ ਹੋ ਸਕਦਾ ਵੀ ਜੱਗੂ ਕਈ ਹੋਣ, ਜੱਗੂ ਕਈ ਵੱਡਾ ਹੈ, ਹੋਰ ਨਹੀਂ ਕੋਈ ਫਿਰ ਜਾਂਦਾ। ਇਹਨਾਂ ਨੂੰ ਸਾਰਿਆਂ ਨੂੰ, ਕਮੇਟੀ ਵਾਲਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਅਸੀਂ ਪਿਆਰ ਨਾਲ ਕਹਿ ਦਿੱਤਾ ਇਹਨਾਂ ਨੂੰ, ਇਹ ਤੋਂ ਬਾਅਦ ਅਸੀਂ ਹੋ ਸਕਦਾ ਵੀ ਡਾਂਗ ਪਾਉਣੀ ਪਵੇ ਸਾਨੂੰ। ਹਾਂ,
ਅੱਗੇ ਡੰਪ ਤੇ ਕਿਵੇਂ ਕੂੜੇ ਦਾ ਕਿਵੇਂ ਹੈਗਾ, ਕੋਈ ਪਹੁੰਚਦੇ ਕਿ ਨਹੀਂ?
ਡੰਪ ਤੇ ਤਾਂ ਮੇਰਾ ਖਿਆਲ ਵੀ ਟਰਾਲੀ ਕੋਈ ਦਿਨੇ ਦਿਨੇ ਤਾਂ ਪਹੁੰਚਦੀਆਂ ਤੇ ਰਾਤ ਨੂੰ ਨਹੀਂ ਮੇਰੇ ਖਿਆਲ ਪਹੁੰਚਦੀ ਕੋਈ ਵੀ। ਜਿਹੜੀ ਹਨੇਰੇ ਹੋ ਜਾਂਦਾ ਉਹ ਇੱਥੇ ਹੀ ਲਾ ਲੂ ਜਾਂਦੇ ਆ, ਤੇ ਜਿਹੜੇ ਛੋਟੇ ਟੈਂਪੂ ਤਾਂ ਪਹੁੰਚਦੇ ਹੀ ਨਹੀਂ।
ਅੱਜ ਫਿਰ ਇੱਥੇ ਟਰਾਲੀਆਂ ਲਾਉਣਗੇ ਰੋਕੀਆਂ ਜਿਹੜੀਆਂ, ਇਹ ਲਾਉਣ ਆਏ ਸੀ ਰੋਕੀਆਂ ਟਰਾਲੀਆਂ ਇਹ?
ਹਾਂਜੀ, ਹੋ ਸਕਦਾ ਵੀ ਇਹ ਧੁੰਦ ਸੀਗੀ ਵੀ ਇੱਥੇ ਲਾ ਜਾਂਦੇ।
ਨਹੀਂ ਰੋਕਿਆ?
ਹਾਂਜੀ ਹਾਂਜੀ
ਕਿੰਨਾ ਚਿਰ ਰੋਕੋਗੇ ਫਿਰ?
ਹਾਂਜੀ,
ਕਿੰਨਾ ਕੁ ਚਿਰ ਰੋਕੋਗੇ?
ਇਹ ਤਾਂ ਅਸੀਂ ਜਿੰਨੇ ਚਿਰ ਸਾਡੀ ਜ਼ਿੰਦਗੀ ਓਨਾ ਚਿਰ ਹੀ ਰੋਕਾਂਗੇ ਅਸੀਂ। ਅਸੀਂ ਜਿਉਣਾ ਇੱਥੇ ਪੱਕੀ ਬਾਤ ਹੈ ਨਹੀਂ ਕਿ ਵੀ ਕੱਲ੍ਹ ਨੂੰ ਅਸੀਂ ਉੱਠ ਜਾਂਗੇ ਇੱਥੋਂ।
ਨਹੀਂ ਵੀ ਅੱਜ ਇਹ ਕਿੰਨਾ ਕੁ ਚਿਰ ਰੋਕਿਆ ਇਹਨਾਂ ਨੂੰ? ਇੱਥੇ ਬਹਿ ਜਾਂਗੇ, ਵਾਰਨਿੰਗ ਦੇ ਕੇ ਛੱਡਿਆ?
ਅਜੇ ਛੱਡੇ ਨਹੀਂ ਗਏ ਜੀ, ਵਾਰਨ ਦੇ ਕੇ ਛੱਡੇ ਨਹੀਂ ਗਏ।
ਇਹ ਸਿਰੇ ਜਾਣਗੇ ਤਾਂ ਫੇਰ ਛੱਡਾਂਗੇ ਅਸੀਂ। ਹਾਂਜੀ, ਸਰ ਤਾਂ ਮੈਨੂੰ ਲੱਗਦਾ
ਅਫਸਰ
ਕੋਈ ਨਹੀਂ ਆਇਆ।
ਨਹੀਂ ਅਜੇ ਕੋਈ ਪ੍ਰਧਾਨ ਸਾਹਿਬ ਹੀ ਇਕੱਲੇ ਆ।
ਕੋਈ ਅਫਸਰ ਨਹੀਂ। ਕਿੰਨਾ ਟਾਈਮ ਹੋ ਗਿਆ ਟਰਾਲੀਆਂ ਰੁਕੇ?
ਟਰਾਲੀਆਂ ਨੂੰ ਘੰਟਾ ਹੋ ਗਿਆ।
ਹਾਂ, ਘੰਟਾ ਡੇਢ ਘੰਟਾ ਹੋ ਗਿਆ।
ਸਮੱਸਿਆ ਜੀ ਸਾਡੀ ਨਗਰ ਕੌਂਸਲ ਦੀਆਂ ਗਲਤੀਆਂ ਹੈ। ਇਹ 15-20 ਦਿਨ ਦਾ ਪ੍ਰੋਸੈਸ ਚੱਲ ਰਿਹਾ, ਚੱਲ ਤਾਂ 2-3 ਸਾਲ ਦਾ। ਜਗ੍ਹਾ ਦੀ ਪ੍ਰੋਬਲਮ ਹੈ। ਸ਼ਹਿਰ ਦਾ ਜਿਹੜਾ ਕੂੜਾ ਦਿਨੋਂ ਦਿਨ ਵੱਧ ਰਿਹਾ, ਪਰ ਇਹਦਾ ਜਿਹੜੀ ਸਾਡੀ ਜਗ੍ਹਾ ਥੋੜੀ ਆ। ਜਗ੍ਹਾ ਦੀ ਸਮੱਸਿਆ ਹੋਣ ਕਰਕੇ ਅਸੀਂ ਵਾਰ-ਵਾਰ ਅਫਸਰਾਂ ਨੂੰ ਵੀ, ਸਰਕਾਰ ਨੂੰ ਵੀ, ਸਾਰਿਆਂ ਨੂੰ ਲਿਖ ਕੇ ਦੇ ਚੁੱਕੇ ਹਾਂ ਵੀ ਜਗ੍ਹਾ ਦੀ ਜਿਹੜਾ ਸਾਡਾ ਮਸਲਾ ਹੱਲ ਕੀਤਾ ਜਾਵੇ। ਇਹ ਪਿੱਛੇ ਜੇ ਇੱਕ ਟੈਂਡਰ ਹੋਇਆ ਸੀ ਇਹ ਡੰਪ ਨੂੰ ਖਤਮ ਕਰਨ ਵਾਸਤੇ ਜੀ, ਪਰ ਉਹਨਾਂ ਨੇ ਸਾਡੇ ਤੇ ਇਸ ਚੀਜ਼ ਦਾ ਦੋਸ਼ ਲਾਇਆ ਵੀ ਜੇ ਅਸੀਂ 10 ਟਰਾਲੀਆਂ ਚੱਕਦੇ ਹਾਂ ਤੇ ਤੁਹਾਡੀਆਂ 20 ਟਰਾਲੀਆਂ ਉੱਥੇ ਜਾਂਦੀਆਂ। ਪਰ ਸਾਡੀ ਇੱਕ ਮਜਬੂਰੀ ਸੀ ਨਗਰ ਕੌਂਸਲ ਦੀ, ਪਰ ਜਗ੍ਹਾ ਨਾ ਹੋਣ ਕਰਕੇ ਸਾਨੂੰ ਕੂੜਾ ਉੱਥੇ ਸੁੱਟਣਾ ਪੈਣਾ ਸੀਗਾ। ਉਹ ਪਾਰਟੀ ਸਾਡੇ ਤੇ ਇਸ ਚੀਜ਼ 'ਚ ਹਾਵੀ ਹੋ ਗਈ ਵੀ ਜੇ ਅਸੀਂ 10 ਟਰਾਲੀਆਂ ਚੱਕਦੇ ਹਾਂ ਤੇ ਉੱਥੇ ਉਦੋਂ ਦੁੱਗਣਾ ਕੂੜਾ ਉੱਥੇ ਸ਼ਹਿਰ ਦਾ ਨਿਕਲਦਾ ਹੈ। ਮੈਂ ਤੁਹਾਨੂੰ ਉਹੀ ਬੇਨਤੀ ਵਾਰ-ਵਾਰ ਕਰਦਾ ਵੀ ਸਾਡੇ ਮੁਲਾਜ਼ਮਾਂ ਦੀ ਗਲਤੀ ਹੈ, ਸਾਡੀ ਗਲਤੀ ਹੈ ਵੀ ਇੱਥੇ ਅਸੀਂ ਸਹੀ ਤਰੀਕੇ ਨਾਲ ਇਹਨੂੰ ਨਹੀਂ ਲਾਗੂ ਹੋ ਸਕੇ। ਹੁਣ ਕੱਲ ਪਰਸੋਂ ਵੀ ਗੱਲ ਚੱਲੀ, ਦੋਸ਼ ਲਾਇਆ ਮੇਰੇ ਤੇ ਪ੍ਰਧਾਨ ਤੇ। ਪ੍ਰਧਾਨ ਦਾ ਹੁਣ ਮੈਂ ਵੀ ਆਪਦੇ ਜਵਾਕ ਪਾਲਣੇ, ਮੈਂ ਆਪਦਾ ਕੰਮ ਕਾਰ ਕਰਨਾ, ਸਾਰੀ ਦਿਨ ਤੇ ਮੈਂ ਟਰਾਲੀਆਂ ਦੇ ਮਗਰ ਫਿਰ ਨਹੀਂ ਸਕਦਾ। ਮੈਂ ਤਾਂ ਅਫਸਰ ਸਾਹਿਬਾਨ ਨੂੰ ਕਹਿ ਚੁੱਕਿਆ, ਅਫਸਰ ਸਾਹਿਬਾਨ ਨੇ ਸਰਕਾਰ ਦੇ ਮੁਤਾਬਕ ਚੱਲਣਾ, ਨਾ ਕਿ ਮੇਰੇ ਮੁਤਾਬਕ ਚੱਲਣਾ। ਜਿਵੇਂ ਕਦੇ ਸਟੇਡੀਅਮ 'ਚ ਲਾ ਲਿਆ, ਕਿਤੇ ਬਾਫਰੀ ਦਾ ਮੇਲਾ ਸੀ ਪਿੱਛੇ, ਉੱਥੇ ਟਰਾਲੀਆਂ ਕੱਢ ਲਈਆਂ, ਜੋ ਗੱਲਬਾਤ ਕੀ ਹੈ। ਜਦੋਂ ਹੁਣ ਪਿੱਛੇ ਤੁਹਾਨੂੰ ਪਤਾ ਹੀ ਹੈ 10 ਦਿਨ ਫੇਰ ਹੜਤਾਲ ਰਹੀ ਹੈ ਤੇਲ ਦੀ ਵਜ੍ਹਾ ਕਰਕੇ, ਉਹ ਕੂੜਾ ਇੱਕ ਵਾਰੀ ਜੁੜ ਗਿਆ। ਜਦੋਂ ਇਹ ਕਾਹਲੀ ਕਰਦੇ ਆ, ਕਦੇ ਪਈ ਤੇ ਲਾਤਾ, ਕਦੇ ਸੇਮ ਨਾਲੇ ਲਾਤਾ। ਜਿਹੜੀ ਜਨਤਾ ਡਿਮਾਂਡ ਕਰ ਰਹੀ ਆ ਉਹ ਬਿਲਕੁਲ ਉਹਨਾਂ ਦੀ ਵਾਜਬ ਤੇ ਜਾਇਜ਼ ਹੈ। ਜਦੋਂ ਕੂੜੇ ਦੀ ਕੋਈ ਪ੍ਰੋਬਲਮ ਆਉਂਦੀ ਹੈ, ਜਿਨ੍ਹਾਂ ਦੇ ਨਾਲ ਪੈਲੀਆਂ ਲੱਗਦੀਆਂ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹਨਾਂ ਦਾ ਮਸਲਾ ਸਰਕਾਰ ਨੇ ਜਾਂ ਅਸੀਂ ਹੱਲ ਕਰਨਾ।
ਫਰੀਦਕੋਟ ਨਗਰ ਕੌਂਸਲ ਨੂੰ 18 ਇੱਕ ਜਿਹੜਾ ਕਿੱਲੇ ਦੇ ਵਿੱਚ ਸੋਲਿਡ ਵੇਸਟ ਪਲਾਂਟ ਦਿੱਤਾ ਗਿਆ ਸੀ, ਉਹ ਚਾਲੂ ਕਿਉਂ ਨਹੀਂ ਹੋ ਸਕਿਆ?
ਸਰ, ਉਹ ਨਗਰ ਕੌਂਸਲ ਦੀ ਜਗ੍ਹਾ ਨਹੀਂ ਸੀ, ਪੰਜਾਬ ਸਰਕਾਰ ਦੀ ਜਗ੍ਹਾ ਸੀਗੀ। ਜਿਹੜੇ ਅੱਜ ਕਿੰਤੂ ਪਰੰਤੂ ਕਰਦੇ ਆ, ਉਦੋਂ ਕੁਲਤਾਰ ਸਿੰਘ ਬਰਾੜ ਵੀ ਪਾਵਰ ਸੀਗੇ, ਜਿਹੜੇ ਉੱਥੋਂ ਦੇ ਚਹਿਲਾਂ ਦੀ ਪੰਚਾਇਤ ਸੀਗੀ ਉਹ ਵੀ ਪਾਵਰ ਸੀਗੀ। ਉਹਨਾਂ ਨੇ ਉੱਥੇ ਕੂੜਾ ਨਹੀਂ ਸੁੱਟਣ ਦਿੱਤਾ। ਨਗਰ ਕੌਂਸਲ ਨੇ 2-3 ਦਿਨ ਪੁਲਿਸ ਦੀ ਮਦਦ ਦੇ ਨਾਲ ਉੱਥੇ ਕੂੜਾ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉੱਥੇ ਕਾਮਯਾਬ ਨਹੀਂ ਹੋਏ। ਉਦੋਂ ਮੈਂ ਪ੍ਰਧਾਨ ਨਹੀਂ ਸੀ, ਪ੍ਰਧਾਨ ਉੱਥੇ ਹੋਰ ਸੀ। ਉਦੋਂ ਸਿਸਟਮ ਹੈ ਜ਼ਿਆਦਾ ਉਹਦਾ ਵਿਆਖਿਆ ਉਹ ਦੱਸ ਸਕਦੇ ਆ, ਪਰ ਉਦੋਂ ਉਹਨਾਂ ਦੇ ਧਰਨਾ ਲਾਉਣ ਕਰਕੇ ਉਹ ਪਈ ਜਾਮ ਕਰਤੀ। ਪਈ ਜਾਮ ਕਰਕੇ ਸਰਕਾਰ ਨੇ ਉਹਦਾ ਨਹੀਂ ਸਟੈਂਡ ਲਿਆ।
ਹੁਣ ਕੀ ਹੱਲ ਹੋਏਗਾ ਅੱਗੇ?
ਹੱਲ ਸਰ ਜਿਵੇਂ ਉਹ ਆਪਦੀ ਜਗ੍ਹਾ ਸਹੀ ਹੈ, ਜਿਹੜੀ ਇੱਥੇ ਪੰਚਾਇਤ ਜੁੜੀ ਹੈ ਉਹ ਆਪਦੀ ਜਗ੍ਹਾ ਸਹੀ ਹੈ, ਉਹਨਾਂ ਦਾ ਮਸਲਾ ਹੱਲ ਕਰਦੇ ਆ। ਜਦੋਂ ਕਹਿਣਗੇ ਸਾਡਾ ਕੰਮ ਠੀਕ ਹੋ ਗਿਆ, ਉਦੋਂ ਉਹਨੇ ਤਸੱਲੀ ਕਰਾ ਕੇ ਕੂੜਾ ਸੁੱਟਾਂਗੇ।